तो अभी आप दोबारा यहाँ फिर से फूड टेस्ट करने आए?
हाँ जी, दोबारा से यहीं से खा के जाएंगे, अगली बार फिर यहीं आके खाएंगे। इवन बरेली में भी एक है रेलवे ट्रैक का रेस्टोरेंट बना, बट वो इतना बढ़िया नहीं जितना बढ़िया ये है।
ਅੰਮ੍ਰਿਤਸਰ ਦੇ ਵਿੱਚ ਸਾਡੀ ਪਹਿਲੀ ਕਿਚਨ ਹੈ ਜਿਹੜੀ ਕਿ ਨਾ ਮਤਲਬ ਵੈਜ ਤੇ ਨਾਨ ਵੈਜ ਵੱਖਰੀ ਵੱਖਰੀ ਹੈ।
ਇਸ ਵੇਲੇ ਖਲੋਤੇ ਹਾਂ ਆਪਾਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ, ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਰੇਲ ਦਾ ਇੱਕ ਡੱਬਾ ਜਿਹੜਾ ਸਟੇਸ਼ਨ ਤੋਂ ਬਾਹਰ ਆ ਗਿਆ। ਡੱਬੇ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਇਹ ਜਿਹੜਾ ਡੱਬਾ ਜਿਹੜਾ ਤੁਹਾਡੇ ਸਾਹਮਣੇ ਦੇਖ ਰਿਹਾ ਟ੍ਰੇਨ ਦਾ ਜਿਹੜਾ ਡੱਬਾ, ਇਹ ਇਸ ਵੇਲੇ ਰੇਲਵੇ ਸਟੇਸ਼ਨ ਤੋਂ ਬਾਹਰ ਆ ਗਿਆ। ਇਹ ਲਗਜ਼ੂਰੀਅਸ ਜਿਹੜਾ ਡੱਬਾ, ਏਸੀ ਡੱਬਾ ਜਿਹੜਾ ਇਸ ਵੇਲੇ ਇਹ ਜਿਹੜਾ ਰੇਲਵੇ ਸਟੇਸ਼ਨ ਤੋਂ ਬਾਹਰ ਆ ਗਿਆ ਜੇ, ਇਹਨੂੰ ਇੱਥੇ ਰੱਖ ਦਿੱਤਾ ਗਿਆ ਜੇ, ਬਕਾਇਦਾ ਟਰੈਕ ਵੀ ਲਗਾਇਆ ਗਿਆ, ਜਿਸ ਨੂੰ ਇਲੈਕਟ੍ਰੀਸਿਟੀ ਸਪਲਾਈ ਲਈ ਮੀਟਰ ਕਨੈਕਸ਼ਨ ਵੀ ਹੈ। ਤੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਇਹ ਕਿੰਨਾ ਲਗਜ਼ਰੀਅਸਟ ਹੈ। ਬਹੁਤ ਹੀ ਜ਼ਿਆਦਾ ਲਗਜ਼ਰੀਅਸਟ ਜਿਹੜਾ ਇਹ ਡੱਬਾ ਅੰਦਰ ਬਣਾਇਆ ਗਿਆ ਹੈ। ਤੇ ਖਾਸ ਤਸਵੀਰਾਂ ਤੁਸੀਂ ਅੰਮ੍ਰਿਤਸਰ ਵਾਲਿਆਂ ਲਈ ਬਹੁਤ ਹੀ ਵਧੀਆ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹ ਟ੍ਰੇਨ ਦਾ ਡੱਬਾ ਹੀ ਇੱਕ ਡੱਬਾ ਹੀ ਨਹੀਂ, ਅੰਦਰ ਤੁਸੀਂ ਦੇਖੋਗੇ ਤੇ ਇਹਦੀਆਂ ਤਸਵੀਰਾਂ ਜਿਹੜੀਆਂ ਆਪਣੇ ਆਪ 'ਚ ਕੁਝ ਹੋਰ ਹੀ ਬਿਆਨ ਕਰਨਗੀਆਂ। ਤੇ ਤੁਹਾਨੂੰ ਦਿਖਾ ਦਈਏ ਜਿਹੜਾ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਇਸ ਵੇਲੇ ਜਿਹੜਾ ਇਹ ਡੱਬਾ ਬਾਹਰ ਕੱਢ ਦਿੱਤਾ ਗਿਆ, ਇਸ ਦੀ ਅੰਦਰ ਦੀਆਂ ਤਸਵੀਰਾਂ ਤੁਹਾਡੀ ਸਾਂਝੀ ਕਰਾਂਗੇ। ਤਾਂ ਉਸ ਤੋਂ ਪਹਿਲਾਂ ਦਿਖਾ ਦਈਏ ਕਿ ਇਸ ਡੱਬੇ ਦੇ ਵਿੱਚ ਜੇ ਤੁਸੀਂ ਅੰਦਰ ਜਾਣਾ ਤੇ ਅੰਮ੍ਰਿਤਸਰ ਰੇਲਵੇ ਸਟੇਸ਼ਨ ਆਓ, ਪਾਰਕਿੰਗ 'ਚ ਗੱਡੀ ਲਗਾਓ, ਉਸ ਤੋਂ ਬਾਅਦ ਤੁਸੀਂ ਅੰਦਰ ਇਸ ਡੱਬੇ ਦੇ ਅੰਦਰ ਜਾ ਸਕਦੇ ਹੋ। ਮੋਸਟ ਲਗਜ਼ਰੀਅਸ ਜਿਹੜਾ ਹੈ ਤੁਹਾਨੂੰ ਡੱਬਾ ਮਿਲੇਗਾ, ਜਿਹਦੀ ਅੰਦਰ ਦੀ ਤਸਵੀਰਾਂ ਵੀ ਸਾਂਝੀ ਕਰਾਂਗੇ। ਡੱਬਾ ਹੀ ਨਹੀਂ, ਇਹਦੇ ਅੰਦਰ ਤੁਹਾਨੂੰ ਹਰ ਤਰ੍ਹਾਂ ਦਾ ਖਾਣਾ ਵੀ ਮਿਲੇਗਾ, ਯਾਨੀ ਕਿ ਤੁਸੀਂ ਆਪਣਾ ਮੀਲ ਵੀ ਇੰਜੋਏ ਕਰ ਸਕਦੇ ਹੋ, ਸਨੈਕਸ ਵੀ ਲੈ ਸਕਦੇ ਹੋ, ਟੀ ਕੌਫੀ ਵੀ ਲੈ ਸਕਦੇ ਹੋ ਤੇ ਆਪਣਾ ਫੂਡ ਵੀ ਇੰਜੋਏ ਕਰ ਸਕਦੇ ਹੋ ਇਸ ਟ੍ਰੇਨ ਦੇ ਡੱਬੇ ਦੇ ਵਿੱਚ। ਇਹ ਰੇਲਵੇ ਦਾ ਇੱਕ ਜਿਹੜਾ ਹੈ ਡੱਬਾ ਜਿਹੜਾ ਇਸ ਵੇਲੇ ਸਟੇਸ਼ਨ ਤੋਂ ਬਾਹਰ ਕੱਢ ਦਿੱਤਾ ਗਿਆ, ਜਿਸ ਦੀ ਤਸਵੀਰਾਂ ਤੁਹਾਨੂੰ ਦਿਖਾ ਦਈਏ। ਇਹ ਉਹੀ ਡੱਬਾ ਹੈ ਜਿਸ ਵਿੱਚ ਕਦੇ ਤੁਸੀਂ ਸਫ਼ਰ ਕੀਤਾ ਹੋਣਾ, ਇਸ ਡੱਬੇ ਦੇ ਵਿੱਚ ਕਦੇ ਤੁਸੀਂ ਆਪਣੀ ਯਾਤਰਾ ਕੀਤੀ ਹੋਣੀ ਹੈ ਤੇ ਲੰਬੀ ਲੰਬੀ ਯਾਤਰਾ ਤੋਂ ਬਾਅਦ ਅੱਜ ਇਹ ਤੁਹਾਨੂੰ ਇੱਕੋ ਜਗ੍ਹਾ ਖੜਾ ਮਿਲੇਗਾ। ਤਾਂ ਅੱਜ ਤੋਂ ਬਾਅਦ ਇਹ ਡੱਬਾ ਕਿਤੇ ਨਹੀਂ ਜਾਣ ਵਾਲਾ, ਅੱਜ ਤੋਂ ਬਾਅਦ ਇਹ ਡੱਬਾ ਕਿਤੇ ਨਹੀਂ ਜਾਣ ਵਾਲਾ, ਤੁਹਾਡੀ ਉਡੀਕ 'ਚ ਇੱਥੇ ਹੀ ਰਹੇਗਾ। 24 ਘੰਟੇ ਤੁਹਾਡੇ ਲਈ ਓਪਨ ਰਹੇਗਾ। ਤੁਸੀਂ 24 ਘੰਟੇ ਜਦੋਂ ਮਰਜ਼ੀ ਆਓ ਇਸ ਡੱਬੇ ਦੇ ਵਿੱਚ, ਜਿਹੜੇ ਇਸ ਟ੍ਰੇਨ ਦੇ ਇਸ ਡੱਬੇ ਦੇ ਵਿੱਚ ਤੁਸੀਂ ਐਂਟਰ ਹੋ ਸਕਦੇ ਹੋ। ਅੰਦਰ ਦੀ ਤਸਵੀਰਾਂ ਤੁਹਾਨੂੰ ਦਿਖਾ ਦਾਂ ਕਿ ਇਹ ਮਹਿਜ ਡੱਬਾ ਹੀ ਨਹੀਂ, ਇਹ ਹੁਣ ਬਣ ਚੁੱਕਿਆ ਹੈ ਇੱਕ ਲਗਜ਼ੂਰੀਅਸ ਜਿਹੜਾ ਰੈਸਟੋਰੈਂਟ ਹੈ ਉਹ ਬਣ ਚੁੱਕਿਆ ਹੈ, ਜਿੱਥੇ ਹਰ ਤਰ੍ਹਾਂ ਦਾ ਵੈਜ ਨੋਨ ਵੈਜ ਤੁਹਾਨੂੰ ਫੂਡ ਮਿਲੇਗਾ, ਸਨੈਕਸ ਮਿਲਣਗੇ, ਟੀ ਕੌਫੀ ਮਿਲੇਗੀ, ਈਵਨ ਕਿ ਤੁਹਾਨੂੰ ਵੈਜ ਥਾਲੀ ਵੀ ਮਿਲੇਗੀ। ਸਭ ਤੋਂ ਜ਼ਿਆਦਾ ਅੰਮ੍ਰਿਤਸਰੀ ਸ਼ੌਕੀਨ ਥਾਲੀ ਦੇ ਹੁੰਦੇ ਨੇ, ਤਾਂ ਥਾਲੀ ਵੀ ਮਿਲੇਗੀ। ਹਰ ਤਰ੍ਹਾਂ ਦਾ ਤੁਹਾਨੂੰ ਫੂਡ ਮਿਲੇਗਾ ਜਿਹੜਾ ਇਸ ਵੇਲੇ ਤੁਸੀਂ ਇੰਜੋਏ ਕਰ ਸਕਦੇ ਹੋ ਇਸ ਡੱਬੇ ਦੇ ਅੰਦਰ। ਤੇ ਇਹਦੀ ਅੰਦਰ ਦੀ ਜਿਹੜੀ ਹੈ ਆਰਕੀਟੈਕਟ ਜਿਹੜੀ ਦੇਖੋਗੇ ਤੁਸੀਂ, ਡਿਜ਼ਾਈਨਿੰਗ ਦੇਖੋਗੇ, ਉਹ ਵੀ ਤੁਹਾਨੂੰ ਅੰਦਰ ਡੱਬਾ ਨਹੀਂ ਫੀਲ ਹੋਣ ਦੇਗੀ, ਕਿਉਂਕਿ ਇਹ ਬਾਹਰ ਤੋਂ ਚਲੋ ਇੱਕ ਰੇਲਵੇ ਦਾ ਡੱਬਾ, ਲੇਕਿਨ ਅੰਦਰ ਆ ਕੇ ਇੱਕ ਰੈਸਟੋਰੈਂਟ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਤੇ ਇੱਥੇ ਦੇ ਮੈਨੇਜਰ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਜੋਬਨ ਹੈਗਾ ਜੀ। ਸਤਿ ਸ਼੍ਰੀ ਅਕਾਲ ਜੀ।
ਜੋਬਨ ਜੀ, ਸਵਾਗਤ ਤੁਹਾਡਾ Live Bharat ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜਿਸ ਤਰ੍ਹਾਂ ਕਿ ਇਹ ਕਨਸੈਪਟ ਨਵਾਂ ਆਇਆ ਅੰਮ੍ਰਿਤਸਰ ਦੇ ਵਿੱਚ ਇੱਕ ਰੈਸਟੋਰੈਂਟ, ਵੈਸੇ ਵੀ ਅੰਮ੍ਰਿਤਸਰ ਦੇ ਲੋਕੀ ਫੂਡੀ ਹੁੰਦੇ ਆ, ਖਾਣ ਪੀਣ ਦੇ ਬੜੇ ਸ਼ੌਕੀਨ ਹੁੰਦੇ ਆ, ਤੇ ਇੱਕ ਨਵਾਂ ਕਨਸੈਪਟ ਤੁਸੀਂ ਦੇ ਦਿੱਤਾ, ਰੇਲਵੇ ਦੇ ਸਟੇਸ਼ਨ ਦੇ ਉੱਤੇ ਹੀ ਦੇ ਦਿੱਤਾ। ਇਹਦੀ ਟਾਈਮਿੰਗ ਕੀ ਰਹੇਗੀ?
ਇਹਦੀ ਟਾਈਮਿੰਗ 24/7 ਆ, 24 ਘੰਟੇ ਖੁੱਲ੍ਹਾ ਰਹੇਗਾ ਸਰ।
ਯਾਨੀ ਕਿ 24 ਘੰਟੇ ਕਿਤੇ ਵੀ ਭੁੱਖ ਲੱਗੀ ਹੈ, ਲੋੜ ਨਹੀਂ ਹੈਗੀ, ਸਿੱਧਾ ਸਟੇਸ਼ਨ ਤੇ ਆਓ ਤੇ ਤੁਹਾਡੇ ਰੈਸਟੋਰੈਂਟ ਦੇ ਵਿੱਚ ਆਪਣਾ ਮੀਲ ਇੰਜੋਏ ਕਰੋ।
ਹਾਂਜੀ, ਬਿਲਕੁਲ ਸਰ, 24/7 ਤੁਹਾਨੂੰ South Indian, Indian dishes, main course, ਮਤਲਬ ਆਲ ਫੂਡ ਤੁਹਾਨੂੰ ਨਾਲ ਚਾਟ ਸਾਰੇ 24/7 ਮਿਲੇਗਾ ਸਰ।
ਤੇ ਇਹਦੇ ਵਿੱਚ ਕਿਹੜੀ ਆਪਣੀ ਸਪੈਸ਼ਲ ਡਿਸ਼ਸ ਕੋਈ ਤੁਸੀਂ ਅਨਾਉਂਸ ਕਰਨਾ ਚਾਹੁੰਦੇ ਹੋ, ਕੋਈ ਸਪੈਸ਼ਲ ਡਿਸ਼ਸ ਇਹਦੇ ਵੀ ਪ੍ਰੋਵਾਈਡ ਕਰਦੇ ਹੋ?
ਇਹ ਪ੍ਰੋਵਾਈਡ ਵੈਸੇ ਸਪੈਸ਼ਲ ਡਿਸ਼ਿਜ਼ ਤੁਹਾਨੂੰ ਮੈਂ ਦੱਸ ਸਕਦਾ ਵਾਂ, ਜਿਵੇਂ ਅੰਮ੍ਰਿਤਸਰੀ ਕੁਲਚਾ ਹੋ ਗਿਆ। ਪਹਿਲਾਂ ਤਾਂ ਸਾਡਾ ਅੰਮ੍ਰਿਤਸਰੀ ਕੁਲਚਾ ਸਪੈਸ਼ਲ ਆ, ਉਸ ਤੋਂ ਬਾਅਦ ਸਾਡੀ ਸਪੈਸ਼ਲ,
ਯਾਨੀ ਕਿ ਅੰਮ੍ਰਿਤਸਰ ਦੇ ਵਿੱਚ ਕੁਲਚਾ ਹੋਵੇ ਨਾ, ਇਹ ਹੋ ਹੀ ਨਹੀਂ ਸਕਦਾ ਕਿ ਅੰਮ੍ਰਿਤਸਰ ਵਾਲਿਆਂ ਨੂੰ ਕੁਲਚੇ ਬਿਨਾਂ ਮਜ਼ਾ ਨਹੀਂ ਆਉਂਦਾ ਕਿਤੇ ਵੀ ਚੱਲ ਜਾਣ।
ਮੈਂ ਕਿਹਾ ਕੋਈ ਵੀ ਕਿਤੇ ਵੀ ਬੋਲੋ, ਅੰਮ੍ਰਿਤਸਰ ਤੋਂ ਬਿਨਾਂ, ਕੁਲਚੇ ਤੋਂ ਬਿਨਾਂ ਮਜ਼ਾ ਨਹੀਂ ਆਉਂਦਾ।
ਤੇ ਬਾਹਰਲੇ ਵੀ ਬਹੁਤ ਵਧੀਆ ਚੀਜ਼ ਹੋ ਗਈ, ਅੰਮ੍ਰਿਤਸਰ ਆ ਕੇ ਕੁਲਚਾ ਲੱਭਦੇ, ਸਟੇਸ਼ਨ ਤੇ ਉੱਧਰ ਤੇ ਕੁਲਚਾ ਮਿਲ ਜਾਣਾ।
ਉਹ ਵੀ 24/7 ਭਾਜੀ।
ਹਾਂ ਬਿਲਕੁਲ,
ਰਾਤ ਵੀ ਤੁਸੀਂ ਆਪਣਾ ਆਰਡਰ ਕਰੋਗੇ 24/7, ਡੇ 2 ਤੋਂ 3 4 ਘੰਟੇ, ਜਦੋਂ ਵੀ ਤੁਸੀਂ ਮਤਲਬ ਨਾਈਟ ਵੇਲੇ ਵੀ ਆਰਡਰ ਕਰੋਗੇ, ਤੁਹਾਨੂੰ ਕੁਲਚਾ ਅਤੇ ਸਾਊਥ ਇੰਡੀਅਨ, ਮਤਲਬ ਸਾਰੇ ਜਿੰਨਾ ਫੂਡ ਸਾਡੇ ਕੋਲ ਹੈ ਨਾ, ਉਹ ਤੁਹਾਨੂੰ ਰਾਤ ਦੇ ਨਾਈਟ ਟਾਈਮ ਮਿਲੇਗਾ।
ਯਾਨੀ ਕਿ ਕੁਲਚਾ ਵੀ 24 ਘੰਟੇ ਮਿਲੇਗਾ।
ਹਾਂਜੀ, ਬਿਲਕੁਲ 24/7 ਮਿਲੇਗਾ ਸਰ।
ਲਓ ਜੀ, ਇੱਕ ਹੋਰ ਵੱਡੀ ਖਬਰ, ਕੁਲਚਾ ਵੀ 24 ਘੰਟੇ ਮਿਲੇਗਾ। ਤੇ ਅੰਮ੍ਰਿਤਸਰ ਆਉਣ ਵਾਲੇ ਯਾਤਰੀਆਂ ਲਈ ਵੀ ਵੱਡੀ ਖਬਰ, ਜਿਹੜੇ ਕੁਲਚਾ ਖਾਣ ਦੇ ਸ਼ੌਕੀਨ ਹੈਗੇ ਅੰਮ੍ਰਿਤਸਰ, ਖਾਸ ਕਰ ਕੁਲਚਾ ਜਿਹੜਾ ਖਾਣ ਹੁੰਦੇ ਆ, ਉਹਨਾਂ ਲਈ ਸਟੇਸ਼ਨ ਦੇ ਬਾਹਰ ਹੀ ਤੁਹਾਨੂੰ ਕੁਲਚੇ ਜਿਹੜੇ ਆ, ਕੁਲਚਾ ਇੱਥੇ ਮਿਲ ਜਾਏਗਾ ਇਹ ਰੈਸਟੋਰੈਂਟ ਦੇ ਵਿੱਚ। ਤੇ ਇਹਦਾ ਆਪਣਾ ਇਹ ਨਾਮ ਕੀ ਹੈ ਪੂਰਾ?
ਇਹਦਾ ਨਾਮ ਰੈਸਟੋਰੈਂਟ ਦਾ ਨਾਮ ਕਪਾਸਾ ਜੰਕਸ਼ਨ ਹੈ। ਸਾਡੇ ਕੋਲ ਨਰੂਲਾ ਦਾ ਵੀ ਕੁਛ ਆ ਰਿਹਾ, ਨਰੂਲਾ ਦਾ ਬ੍ਰਾਂਡ ਵੀ ਸਾਡੇ ਕੋਲ ਹੀ ਆ।
ਕਪਾਸਾ ਜੰਕਸ਼ਨ ਜਿਹੜਾ ਇਸ ਦੇ ਵਿੱਚ 24/7 ਦੀ ਤੁਸੀਂ ਸਰਵਿਸ ਦੇ ਰਹੇ ਹੋ। ਤੇ ਜਿਹੜੀ ਡਿਸ਼ਿਜ਼ ਵੈਜ ਨੋਨ ਵੈਜ ਦੋਨੋਂ ਹੈਗੀਆਂ?
ਸਰ, ਜਿਹੜਾ ਸਾਡੇ ਕੋਲ ਅਲੱਗ-ਅਲੱਗ ਕਿਚਨ ਹੈ, ਵੈਜੀਟੇਰੀਅਨ ਕਿਚਨ ਜਿਹੜੀ ਆ ਉਹ ਅਲੱਗ ਹੈ, ਨੋਨ ਵੈਜ ਜਿਹੜੀ ਆ ਉਹ ਅਲੱਗ ਹੈ।
ਯਾਨੀ ਕਿ ਕਿਚਨ ਵੀ ਵੱਖਰੀ ਵੱਖਰੀ, ਵੈਜ ਨੋਨ ਵੈਜ ਖਾਣ ਵਾਲਿਆਂ ਲਈ ਇਹ ਵੀ ਟੈਨਸ਼ਨ ਨਹੀਂ ਕਿ ਇੱਕੋ ਕਿਚਨ ਹੈਗੀ ਹੈ।
ਹਾਂਜੀ, ਜਿਵੇਂ ਸਾਡੇ ਕੋਲ ਅਸੀਂ ਗੈਸਟ ਦੇਖ ਕੇ, ਮਤਲਬ ਕਸਟਮਰ ਵੱਲ ਦੇਖ ਕੇ ਫੇਰ ਹੀ ਕੀਤੀ ਹੈ ਕਿਚਨ ਅਲੱਗ, ਕਿ ਜਿਹੜੇ ਸਾਡੇ ਵੈਜ ਖਾਣਾ ਪਸੰਦ ਕਰਦੇ ਆ ਉਹਨਾਂ ਨੂੰ ਅਸੀਂ ਪਿਓਰ ਵੈਜੀਟੇਰੀਅਨ ਦੇ ਰਹੇ ਹਾਂ, ਜਿਹੜੇ ਸਾਡੇ ਨੋਨ ਵੈਜ ਖਾਣਾ ਚਾਹੁੰਦੇ ਉਹਨਾਂ ਨੂੰ ਨੋਨ ਵੈਜ ਦੇ ਰਹੇ ਹਾਂ। ਜਿਵੇਂ ਤੁਸੀਂ ਫਰੰਟ ਤੋਂ ਆ ਰਹੇ ਹੋ, ਉਹ ਸਾਡਾ ਵੈਜ ਹੈ। ਜਿਵੇਂ ਤੁਸੀਂ ਐਂਟਰੀ ਕਰੋਗੇ, ਸਾਡਾ ਕਿਚਨ ਜਿਹੜਾ ਵੈਜ ਹੈ, ਇਹ ਸਾਡਾ ਨੋਨ ਵੈਜ ਕਿਚਨ ਹੈ। ਕਿਚਨ ਵੀ ਅਲੱਗ ਅਲੱਗ ਹੈ ਸਾਡੇ।
ਯਾਨੀ ਕਿ ਸਭ ਤੋਂ ਵੱਡੀ ਸਰਵਿਸ ਵੀ ਤੁਹਾਨੂੰ ਇੱਥੇ ਮਿਲੇਗੀ। ਜਿਹੜੇ ਕਿ ਵੈਜੀਟੇਰੀਅਨ ਹੈਗੇ ਉਹਨਾਂ ਦੀ ਸਭ ਤੋਂ ਵੱਡੀ ਟੈਨਸ਼ਨ ਹੁੰਦੀ ਹੈ ਕਿ ਨੋਨ ਵੈਜ ਜਿਹੜਾ ਸੇਮ ਕਿਚਨ ਦੇ ਵਿੱਚ ਬਣਦਾ, ਪਰ ਇੱਥੇ ਆ ਕੇ ਤੁਹਾਨੂੰ ਉਸ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਇੱਥੇ ਕਿਚਨ ਵੀ ਵੱਖਰੀ ਹੈ, ਵੈਜ ਕਿਚਨ ਵੱਖਰੀ ਹੈ, ਨੋਨ ਵੈਜ ਕਿਚਨ ਵੱਖਰੀ ਹੈ। ਤੇ ਹੋਰ ਸਨੈਕਸ ਦੇ ਵਿੱਚ ਕਿਹੜੀ ਕਿਹੜੀ ਆਈਟਮਸ ਹੈਗੀਆਂ ਆਪਣੀਆਂ?
ਸਨੈਕਸ, ਵੈਜ ਸਨੈਕਸ ਦੀ ਗੱਲ ਕਰੀਏ ਤਾਂ ਤੁਹਾਡੇ ਕੋਲ ਹੈ ਅਚਾਰੀ ਪਨੀਰ ਟਿੱਕਾ ਵਾ, ਫਿਰ ਹਰਿਆਲੀ ਪਨੀਰ ਟਿੱਕਾ ਵਾ, ਮਸ਼ਰੂਮ ਟਿੱਕਾ ਮਿਲ ਜਾਏਗਾ, ਵੈਜ ਸੀਖ ਕਬਾਬ ਮਿਲ ਜਾਣਗੇ। ਹੋਰ ਜਿਵੇਂ ਸਨੈਕਸ ਦੇ ਵਿੱਚ ਡਿਸ਼ਿਜ਼ ਆ ਸਾਡੇ ਕੋਲ, ਕਰੰਚੀ ਦਹੀਂ ਰੋਲਸ ਹੈ, ਆਪਣਾ ਦਹੀਂ ਭੱਲਾ ਵਾ, ਮਤਲਬ ਸਾਰੀ ਡਿਸ਼ਿਜ਼ ਸਾਡੇ ਕੋਲ ਮਿਲ ਜਾਣਗੇ ਤੁਹਾਨੂੰ। ਜੇ ਸਨੈਕਸ ਗੋਲ ਗੱਪੇ ਵੀ ਤੁਹਾਨੂੰ ਮਿਲਣਗੇ, ਚਾਟ ਵੀ ਮਿਲੇਗੀ ਤੁਹਾਨੂੰ, ਦਹੀਂ ਭੱਲਾ ਮਿਲੇਗਾ, ਆਲੂ ਟਿੱਕੀ ਮਿਲ ਜਾਏਗੀ।
ਗੋਲ ਗੱਪੇ? ਯਾਨੀ ਕਿ ਗੋਲ ਗੱਪੇ ਵੀ ਮਿਲ ਜਾਣਗੇ।
ਜੀ, ਬਿਲਕੁਲ ਸਰ, ਗੋਲ ਗੱਪੇ ਵੀ ਤੁਹਾਨੂੰ ਮਿਲ ਜਾਣਗੇ।
ਤੇ ਦੂਸਰੀ ਗੱਲ ਕਰੀਏ ਕਿ ਆਪਾਂ 24/7 ਦੀ ਸਰਵਿਸ ਦੇ ਰਹੇ ਆ, ਵੈਜ ਨੋਨ ਵੈਜ ਕਿਚਨ ਵੱਖਰੀ ਵੱਖਰੀ ਦੇ ਰਹੇ ਆ।
ਹਾਂਜੀ, ਅਲੱਗ ਅਲੱਗ ਹੈ ਕਿਚਨ ਸਾਡੇ।
ਕਿੰਨਾ ਟਾਈਮ ਹੋ ਗਿਆ ਆਪਣੇ ਨੂੰ ਇਹ ਰੈਸਟੋਰੈਂਟ ਇੱਥੇ ਰਨ ਕਰਦੇ ਹੋਏ?
ਵੈਸੇ ਤਾਂ ਸਾਨੂੰ ਇਹ 23 ਡੇਜ਼ ਹੋ ਚੁੱਕੇ ਆ, ਪਰ ਅਸੀਂ 10 ਦਿਨ ਦਾ ਟਰਾਇਲ ਚਲਾਇਆ ਵਾ ਵੀ ਫੂਡ ਕਸਟਮਰ ਨੂੰ ਆਪਾਂ ਫੂਡ ਟਰਾਈ ਕਰਾ ਰਹੇ ਹਾਂ। 10 ਦਿਨ ਸੀਗਾ, ਅਸੀਂ ਬਿਲਿੰਗ ਨਹੀਂ ਕੀਤੀ। 10 ਦਿਨ ਤੱਕ ਇੱਦਾਂ ਹੀ ਕਸਟਮਰ ਨੂੰ ਫੂਡ ਟਰਾਈ ਕੀਤਾ ਕਿ ਕੁਛ ਨਾ ਕੁਛ ਕੰਪਲੇਂਟ ਜਾਂ ਕੁਛ ਆ ਰਹੀਆਂ। ਜਦੋਂ ਸਾਨੂੰ ਪਤਾ ਲੱਗਾ ਕਿ ਸਾਡਾ ਫੂਡ ਰੈਡੀ ਆ, ਪ੍ਰੋਪਰ ਗੈਸਟ ਦੇ ਮਤਲਬ ਜਾਣ ਲਈ ਟੇਬਲ 'ਤੇ ਤਿਆਰ ਆ, ਫਿਰ ਅਸੀਂ ਮਤਲਬ ਉਹਨੂੰ ਓਪਨਿੰਗ ਨੂੰ 12 ਦਿਨ, ਮਤਲਬ ਪ੍ਰੋਪਰ ਓਪਨਿੰਗ ਨੂੰ 12 ਦਿਨ ਹੋ ਚੁੱਕੇ ਆ। 10 ਦਿਨ ਤੱਕ ਤਾਂ ਅਸੀਂ ਟਰਾਇਲ ਹੀ ਚਲਾਇਆ।
ਯਾਨੀ ਕਿ 12 ਦਿਨ ਹੋ ਗਏ ਪ੍ਰੋਪਰ ਫੁੱਲ ਐਂਡ ਫਰੈਸ਼ ਤੁਹਾਨੂੰ ਰੈਸਟੋਰੈਂਟ ਰਨ ਕਰਦੇ ਹੋਏ।
ਹਾਂਜੀ, ਰਨ ਕਰਦੇ ਹਾਂ।
ਟੇਕ ਅਵੇ ਵੀ ਹੈ?
ਟੇਕਅਵੇ ਸਾਡੇ ਕੋਲ ਜ਼ੋਮੈਟੋ ਵਾ, ਸਵਿਗੀ, ਦੋਨਾਂ 'ਤੇ ਸਾਡੇ ਆਰਡਰਿੰਗ ਹੋ ਰਹੀ ਹੈ।
ਤੇ ਯਾਨੀ ਕਿ ਜੋਮੈਟੋ ਸਵੀਗੀ ਤੇ ਵੀ ਤੁਹਾਨੂੰ ਆਰਡਰ ਦੇਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਏਗੀ। ਸਭ ਤੋਂ ਵੱਡੀ ਗੱਲ, 24 ਘੰਟੇ ਦੀ ਸਰਵਿਸ ਮਿਲੇਗੀ। ਤੇ ਤੁਸੀਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਆ ਕੇ ਇਹਨਾਂ ਦਾ ਫੂਡ ਜ਼ਰੂਰ ਇੰਜੋਏ ਕਰੋ। ਤੇ ਇਸ ਵੇਲੇ ਸਾਡੇ ਨਾਲ ਇੱਥੇ ਕਸਟਮਰ ਵੀ ਬੈਠੇ, ਜਿਨ੍ਹਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੇ ਹਾਂਜੀ ਮੈਮ, कहाँ से आए आप?
बरेली।
बरेली से अमृतसर घूमने आए?
हाँ जी, गोल्डन टेम्पल मत्था टेकने आए।
गोल्डन टेम्पल दर्शन हो गए अच्छे?
हाँ जी, बिल्कुल जी।
और यहाँ रेस्टोरेंट में आपने खाना खाया, कैसा लगा?
यहाँ पे हम लोग कल रात में आए थे। आते ही हमने सबसे पहले यहाँ खाना खाया, हमें बहुत अच्छा लगा और यहाँ का स्टाफ भी बहुत वार्म था, सबने अच्छे से ट्रीट करा, ऑर्डर लिया, खाना भी अच्छा था।
तो अभी आप दोबारा यहाँ फिर से फूड टेस्ट करने आए?
हाँ जी, दोबारा से यहीं से खा के जाएंगे, अगली बार फिर यहीं आके खाएंगे।
और अमृतसर में और क्या क्या टेस्ट किया आपने?
इस बार तो ज़्यादा मौका नहीं मिला तो सिर्फ यहीं आए हैं।
अच्छा, सिर्फ यही है?
हाँ जी, हाँ जी।
तो सब कैसा लगा ये रेलवे ट्रैक, रेलवे के डब्बे में रेस्टोरेंट बना?
अच्छा लगा। इवन बरेली में भी एक है रेलवे ट्रैक का रेस्टोरेंट बना, बट वो इतना बढ़िया नहीं जितना बढ़िया ये है।
तो आपको फूड अच्छा लगता है यहाँ?
हाँ जी, अच्छा लगा। कल हम लोगों ने दाल मखनी खाई थी, अच्छी थी।
ਤੇ ਇਸ ਰੈਸਟੋਰੈਂਟ ਦੇ ਹੈੱਡ ਸ਼ੈਫ ਧਰਮਿੰਦਰ ਸਿੰਘ ਵੀ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਤੁਹਾਡਾ Live Bharat ਜੀ।
Thank you sir.
ਜਿਸ ਤਰ੍ਹਾਂ ਕਿ ਇਹ ਰੈਸਟੋਰੈਂਟ ਦੇ ਵਿੱਚ ਫੂਡ ਤੁਸੀਂ ਸਾਰਾ ਦੇਖਦੇ ਹੋ, ਪ੍ਰਿਪੇਅਰ ਹੁੰਦਾ ਤੁਹਾਡੀ ਦੇਖ ਰੇਖ ਦੇ ਵਿੱਚ, ਵੈਜ ਨੋਨ ਵੈਜ ਦੋਨੋਂ ਵੱਖਰਾ ਵੱਖਰਾ ਕਿਸ ਤਰ੍ਹਾਂ ਕਰਦੇ ਹੋ?
ਸਰ, ਸਾਡਾ ਜੋ ਕਾਊਂਟਰ ਲਾਈਵ ਕਾਊਂਟਰ ਹੈ ਉਹ ਵੈਜ ਹੈ, ਅੰਦਰ ਜਿਹੜੀ ਕਿਚਨ ਹੈ ਉਹ ਸਾਡੀ ਨੋਨ ਵੈਜ ਹੈ। ਤੋ ਇਸ ਅੰਮ੍ਰਿਤਸਰ ਦੇ ਵਿੱਚ ਸਾਡੀ ਪਹਿਲੀ ਕਿਚਨ ਹੈ ਜਿਹੜੀ ਕਿ ਨਾ ਮਤਲਬ ਵੈਜ ਅਤੇ ਨੋਨ ਵੈਜ ਵੱਖਰੀ ਵੱਖਰੀ ਹੈ। ਸੋ ਸਾਡਾ ਫੂਡ ਜਿਹੜਾ ਅੰਮ੍ਰਿਤਸਰ ਦਾ ਜੋ ਸਾਰਾ ਲੋਕ ਮਸ਼ਹੂਰ ਆ, ਮੰਨੇ ਜਾਂਦੇ ਆ, ਅੰਮ੍ਰਿਤਸਰ ਦੇ ਵਿੱਚ ਖਾਣ ਦਾ ਬੈਸਟ ਫੂਡ ਆ। ਇਸ ਕਰਕੇ ਕਿ ਨੀਅਰ ਬਾਅਦ ਜਿਹੜੇ ਲੋਕ ਆਉਂਦੇ ਨੇ ਗੋਲਡਨ ਟੈਂਪਲ ਵਿੱਚ ਜਾਂ ਟੂਰਿਸਟ ਵੀ ਆਉਂਦੇ ਨੇ, ਉਹ ਇੱਥੇ ਉਤਰਦੇ ਨੇ ਅਤੇ ਫੂਡ ਸਾਡਾ ਟੇਸਟ ਵੀ ਕਰ ਸਕਦੇ ਨੇ।
ਯਾਨੀ ਕਿ ਬਿਲਕੁਲ ਨਵਾਂ ਕਨਸੈਪਟ ਹੈ ਤੇ ਫੂਡ ਜਿਹੜਾ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਜ਼ਿਆਦਾ ਲੋਕ ਹਰਿਮੰਦਰ ਸਾਹਿਬ ਮੱਥਾ ਟੇਕਣ ਦੇ ਆਉਂਦੇ ਨੇ, ਇੱਥੇ ਦਾ ਫੂਡ ਜਿਹੜਾ ਉਹ ਟੇਸਟ ਵੀ ਜ਼ਰੂਰ ਕਰਨ ਆਉਂਦੇ ਹਨ।
ਕੰਸੈਪਟ ਸਾਡਾ ਨਵਾਂ ਹੈ।
ਤੇ ਜਿਹੜਾ ਅੰਮ੍ਰਿਤਸਰ ਦਾ ਸਪੈਸ਼ਲਿਟੀ ਕੁਲਚਾ ਜਿਹੜਾ ਕਿ ਦੇਸ਼ ਵਿਦੇਸ਼ ਦੇ ਵਿੱਚ ਮਸ਼ਹੂਰ ਹੈ, ਉਹਦੀ ਸਰਵਿਸ ਤੁਸੀਂ ਕਿਸ ਤਰ੍ਹਾਂ ਪ੍ਰੋਵਾਈਡ ਕਰਦੇ ਹੋ?
ਸਰ, ਉਹਦੀ ਬੈਸਟ ਸਰਵਿਸ ਇਹੀ ਹੈ ਕਿ ਸਾਡੀ ਜਿਹੜੀ ਅੰਮ੍ਰਿਤਸਰ ਕੁਲਚਾ ਉਹਨਾਂ 24 ਆਵਰਸ ਆ ਸਾਡਾ ਮਿਲਦਾ ਇੱਥੇ, ਜਿਹੜਾ ਕਿ ਮਤਲਬ 24 ਆਵਰਸ ਕਿਤੇ ਵੀ ਨਹੀਂ ਮਿਲਦਾ ਅੰਮ੍ਰਿਤਸਰ ਦੇ ਵਿੱਚ, ਅਤੇ ਇੱਥੋਂ ਕਦੀ ਵੀ ਆਓ, ਕਦੀ ਵੀ ਖਾ ਸਕਦੇ ਤੁਸੀਂ।
ਯਾਨੀ ਕਿ ਇਹ ਯਾਤਰੀਆਂ ਲਈ ਬੜੀ ਵੱਡੀ ਖਬਰ ਹੈਗੀ ਜੇ, ਕਿਉਂਕਿ ਉਹ ਰਾਤ ਵੇਲੇ ਆਉਂਦੇ ਸੀ, ਅੰਮ੍ਰਿਤਸਰ ਦੇ ਵਿੱਚ ਕਿਤੇ ਕੁਲਚਾ ਨਹੀਂ ਮਿਲਦਾ ਸੀ ਵਿਚਾਰੇ, ਅਗਰ ਜੇ ਵਾਪਸ ਜਾਂਦੇ ਹੋਏ ਟਾਈਮ ਨਹੀਂ ਲੱਗਦਾ ਸੀ ਤਾਂ ਕੁਲਚੇ ਤੋਂ ਵਾਂਝੇ ਰਹਿ ਜਾਂਦੇ। ਲੇਕਿਨ ਹੁਣ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ 'ਤੇ ਆ ਕੇ ਆਪਣਾ ਕੁਲਚਾ ਇੰਜੋਏ ਕਰ ਸਕਦੇ, ਉਹ ਵੀ 24 ਘੰਟੇ ਕਦੇ ਵੀ ਆ ਕੇ ਆਪਣੇ ਕੁਲਚੇ ਦਾ ਸਵਾਦ ਜ਼ਰੂਰ ਚੱਖ ਸਕਦੇ, ਉਹ ਵੀ ਅੰਮ੍ਰਿਤਸਰ ਦਾ ਕੁਲਚਾ ਜਿਹੜਾ ਦੇਸ਼ ਵਿਦੇਸ਼ ਦੇ ਵਿੱਚ ਮਸ਼ਹੂਰ ਹੈ।